ਤੂੰ ਮੈਨੂੰ ਕਹਿ ਰਹੀ ਆ ਵੀ ਤੇਰਾ ਨੱਕ ਬੜਾ ਮੋਟਾ, ਊਠ ਨੇ ਇਦਾਂ ਕੀਤਾ ਹੁੰਦਾ, ਊਠ ਨੇ ਉਦਾਂ ਕੀਤਾ ਹੁੰਦਾ। ਬੀਬੀ, ਕੱਲਾ ਨੱਕ ਹੀ ਨਹੀਂ ਮੋਟਾ, ਹੋਰ ਵੀ ਬੜਾ ਕੁਝ ਮੋਟਾ ਵਾ। ਦੂਜੀ ਗੱਲ, ਤੂੰ ਕਹਿ ਰਹੀ ਆ ਵੀ ਮੁਸ਼ਕੇ ਹੋਏ ਨਿਹੰਗ। ਬੀਬੀ, ਗੱਲ ਸੁਣ ਮੇਰੀ ਇੱਕ। ਮੁਸ਼ਕਣ ਦੀ ਗੱਲ ਤੂੰ ਦੂਰ ਦੀ ਆ ਵੇ, ਸਾਡੇ ਤੇ ਜਿਹੜੀਆਂ ਕੰਮ ਕਰਦੇ ਨੇ, ਮੁਸ਼ਕ ਉਹਨਾਂ 'ਚ ਵੀ ਨਹੀਂ ਆਉਂਦਾ, ਠੀਕ ਆ? ਇਹ ਜ਼ਮਾਨਾ ਬਹੁਤ ਪੜ੍ਹਿਆ ਲਿਖਿਆ ਦਾ ਹੋ ਗਿਆ ਵਾ। ਵੇਖਣ ਨੂੰ ਜਿਹੜੇ ਤੈਨੂੰ ਤੁਹਾਨੂੰ ਲੱਗਦੇ ਨਾ ਨਿਹੰਗ ਐਵੇਂ ਤੁਰੇ ਫਿਰਦੇ ਵੀ ਪਤਾ ਨਹੀਂ ਤੂੰ ਹੀ ਫੰਡੀਆਂ ਹੀ ਆ ਦੋ ਕੁ ਤਾਂ ਨੂੰ ਸੈੱਟ ਕੀਤੀਆਂ ਵਾ, ਜਾਂ ਉੱਤੇ ਉਹ ਹੈਂਗਰ ਜਿਹਾ ਪਾ ਲੈਣੀ ਆ ਜਾਂ ਤੇ ਮੂੰਹ ਸਿਰ ਰੰਗ ਲੈਣੀ, ਤੂੰ ਸੋਚਦੀ ਵੀ ਤੂੰ ਹੀ ਖਰਿਆ ਦੁਨੀਆ ਦੇ ਪੜ੍ਹੀ ਲਿਖੀ ਆ। ਬੀਬੀ, ਗੱਲ ਸੁਣ ਮੇਰੀ, ਜਿੱਥੋਂ ਕੁ ਜੋ ਤੂੰ ਲੰਘਣ ਡਈ ਆ ਨਾ, ਇੱਥੋਂ ਮੈਂ ਬਹੁਤ ਚਿਰ ਦਾ ਪਹਿਲਾਂ ਲੰਘ ਚੁੱਕਾ ਵਾਂ, ਠੀਕ ਆ? ਤੇ ਜਿੰਨੀ ਕੁ ਤੇਰੀ ਉਮਰ ਆ ਨਾ, ਉਹਦੇ ਨਾਲੋਂ ਵੱਧ ਮੈਂ ਹੁਣ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਠੀਕ ਆ? ਬਸ ਸਮਝ ਲਈ ਜੋ ਮੈਂ ਤੈਨੂੰ ਕਹਿਣਾ ਚਾਹੁੰਦਾ ਵਾਂ। ਬਾਕੀ ਤੂੰ ਕਹਿਣ ਡਈ ਵੀ ਮੁਸ਼ਕੇ ਹੋਏ, ਮੁਸ਼ਕਿਆ ਜਿਹਾ, ਤੂੰ ਮੇਰੇ ਨਾਲ ਰਾਤ ਕੱਟ ਕੇ ਵੇਖੀਂ ਮੈਂ ਮੁਸ਼ਕਿਆ ਕਿ ਨਹੀਂ ਮੁਸ਼ਕਿਆ। ਇੱਕ ਵਾਰੀ ਰਾਤ ਕੱਟ ਕੇ ਵੇਖ, ਤੈਨੂੰ ਆਪੇ ਪਤਾ ਲੱਗ ਜਾਣਾ ਮੈਂ ਮੁਸ਼ਕਿਆ ਕਿ ਨਹੀਂ ਮੁਸ਼ਕਿਆ, ਠੀਕ ਆ? ਸਾਡੇ ਲਾਗੋਂ ਦੀ ਜਿਹੜਾ ਲੰਘ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਸਾਡੇ ਕੋਲ ਬਦਬੂ ਨਹੀਂ ਆਊਗੀ, ਖੁਸ਼ਬੂ ਹੀ ਆਊਗੀ।